ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ Tarantarn ਤੋਂ। ਪੁਲਿਸ ਹਿਰਾਸਤ 'ਚ ਇੱਕ ਹਵਾਲਾਤੀ ਦੀ ਮੌਤ ਦੀ ਖਬਰ ਹੈ। ਕਤਲ ਦੇ ਇੱਕ ਮਾਮਲੇ 'ਚ ਇੱਕ ਸ਼ਖਸ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ। ਵਧੇਰੇ ਜਾਣਕਾਰੀ ਲਈ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਰਾਜੀਵ, ਕੀ ਹੈ ਪੂਰਾ ਮਾਮਲਾ?
ਜੀ, Tarantarn ਦੇ ਥਾਣਾ ਸਦਰ ਦੇ ਵਿੱਚ ਇੱਕ ਹਵਾਲਾਤੀ ਦੀ ਹਿਰਾਸਤ ਦੇ ਦੌਰਾਨ ਜੋ ਹੈ ਮੌਤ ਹੋਣ ਦਾ ਮਾਮਲਾ ਸਾਹਮਣਾ ਆਇਆ ਸਾਹਮਣੇ ਆਇਆ, ਪਰ ਹੁਣ ਤੱਕ ਜੋ ਜਾਣਕਾਰੀ ਮਿਲੀ ਹੈ ਉਸ ਮੁਤਾਬਕ ਇਹ ਦੱਸਿਆ ਜਾ ਰਿਹਾ ਕਿ ਜੋ ਹਵਾਲਾਤੀ ਰਵਿੰਦਰ ਸਿੰਘ ਉਸ ਦਾ ਨਾਮ ਹੈ ਔਰ ਪਿੰਡ ਲਾਲਪੁਰਾ ਲਾਲਪੁਰਾ ਦਾ ਉਹ ਰਹਿਣ ਵਾਲਾ ਹੈ, ਉਸਨੇ ਹਵਾਲਾਤ ਦੇ ਅੰਦਰ ਫਾਹਾ ਲਗਾ ਕੇ ਆਤਮ ਹੱਤਿਆ ਕੀਤੀ ਹੈ। ਪਰ ਇੱਥੇ ਸਵਾਲੀਆ ਨਿਸ਼ਾਨ ਇਸ ਲਈ ਖੜੇ ਹੋ ਰਹੇ ਨੇ ਕਿਉਂਕਿ ਹਵਾਲਾਤ ਦੇ ਵਿੱਚ ਜਦੋਂ ਕਿਸੇ ਨੂੰ ਭੇਜਿਆ ਜਾਂਦਾ ਤਾਂ ਉਸਦਾ ਜੋ ਸਮਾਨ ਹੈ, ਅਜਿਹਾ ਜੋ ਵੀ ਕੱਪੜਾ ਜਾਂ ਕੋਈ ਲੰਬੀ ਚੀਜ਼, ਬੈਲਟ ਵਗੈਰਾ, ਜੋ ਪੁਲਿਸ ਵੱਲੋਂ ਉਤਾਰ ਲਈ ਜਾਂਦੀ ਹੈ। ਪਰ ਕਿਤੇ ਨਾ ਕਿਤੇ ਇਹ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਪਰ ਜੇਕਰ ਅਸੀਂ ਰਵਿੰਦਰ ਸਿੰਘ ਦੀ ਬੈਕਗ੍ਰਾਉਂਡ ਦੀ ਗੱਲ ਕਰੀਏ ਕਿ ਉਸ ਨੂੰ ਕਿਉਂ ਹਵਾਲਾਤ ਦੇ ਵਿੱਚ ਲਿਆਂਦਾ ਗਿਆ ਸੀ, ਤਾਂ ਇਸੇ ਮਹੀਨੇ ਦੀ ਬਾਰਾਂ ਤਾਰੀਖ ਨੂੰ Tarantarn ਦੇ ਪਿੰਡ ਲਾਲਪੁਰਾ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਪਤਨੀ ਅਤੇ ਉਸ ਦੇ ਪੁੱਤਰ ਦਾ ਕਤਲ ਹੋਇਆ ਸੀ, ਜਿਸ ਕਤਲ ਦੀ ਗੁੱਥੀ ਨੂੰ ਸੁਲਝਾਉਣ ਲਈ ਜਦੋਂ ਪੁਲਿਸ ਵੱਲੋਂ ਜਾਂਚ ਕੀਤੀ ਗਈ ਤਾਂ ਉਸ ਜਾਂਚ ਦੌਰਾਨ ਰਵਿੰਦਰ ਕੁਮਾਰ ਨੂੰ ਦੋਸ਼ੀ ਜੋ ਹੈ ਪੁਲਿਸ ਵੱਲੋਂ ਪਾਇਆ ਗਿਆ ਔਰ ਉਸੇ ਜਾਂਚ ਦੇ ਦੌਰਾਨ ਉਸ ਨੂੰ ਕੱਲ੍ਹ ਹਵਾਲਾਤ ਦੇ ਵਿੱਚ ਲਿਆਂਦਾ ਗਿਆ ਸੀ। ਪਰ ਸਵੇਰੇ ਜਦੋਂ ਪਤਾ ਲੱਗਾ ਕਿ ਉਸ ਦੀ ਮੌਤ ਹੋ ਚੁੱਕੀ ਹੈ ਤਾਂ ਪੁਲਿਸ ਵੱਲੋਂ ਹੁਣ ਜਾਂਚ ਕਰਨ ਦੀ ਗੱਲ ਕਹੀ ਜਾ ਰਹੀ ਹੈ। ਜਾਂਚ ਤੋਂ ਬਾਅਦ ਇਹ ਸਾਫ਼ ਹੋਏਗਾ ਕਿ ਆਖਿਰ ਉਸ ਦੀ ਮੌਤ ਦਾ ਅਸਲੀ ਕਾਰਨ ਕੀ ਹੈ।
ਧੰਨਵਾਦ ਰਾਜੀਵ ਜਾਣਕਾਰੀ ਲਈ।